ਪਿੰਡ ਦੇ ਇੱਕ ਸ਼ਾਂਤ ਕੋਨੇ ਵਿੱਚ ਇੱਕ ਪੁਰਾਣੀ ਮਿੱਟੀ ਦੀ ਹਵੇਲੀ ਸੀ। ਉਸ ਹਵੇਲੀ ਵਿੱਚ ਰਹਿੰਦੀ ਸੀ ਬੀਬੀ ਕਰਤਾਰ ਕੌਰ। ਸਫ਼ੇਦ ਦੁਪੱਟਾ, ਮੱਥੇ 'ਤੇ ਚਮਕਦਾ ਪਰੋਣਾ, ਹੱਥ ਵਿੱਚ ਲੱਕੜ ਦਾ ਸਹਾਰਾ, ਪਰ ਇੱਕ ਦਿਲ ਵਿੱਚ ਇੱਕ ਗਹਿਰਾ ਦਰਦ। ਬੀਬੀ ਦਾ ਇਕਲੌਤਾ ਪੁੱਤਰ ਸੀ ਗੁਰਪ੍ਰੀਤ। ਕੁਝ ਮਹੀਨੇ ਪਹਿਲਾਂ ਉਹ ਨੌਕਰੀ ਦੀ ਤਲਾਸ਼ ਵਿੱਚ ਸ਼ਹਿਰ ਗਿਆ ਸੀ। ਰੋਜ਼-ਰੋਜ਼ ਇੰਟਰਵਿਊ ਹੁੰਦੇ ਸਨ, ਪਰ ਨਤੀਜਾ ਹਮੇਸ਼ਾ ਇੱਕੋ ਹੁੰਦਾ, "ਅਸੀਂ ਤੁਹਾਨੂੰ ਕਾਲ ਕਰਾਂਗੇ।" ਪਰ ਕਾਲ ਕਦੇ ਨਹੀਂ ਆਉਂਦੀ ਸੀ। ਬੀਬੀ ਨੂੰ ਇਹ ਗੱਲ ਖਾਂਦੀ ਸੀ ਕਿ ਉਸਦਾ ਪੁੱਤਰ ਦੂਰ ਸ਼ਹਿਰ ਵਿੱਚ ਇਕੱਲਾ ਹੁੰਦਾ ਹੋਵੇਗਾ, ਤਣਾਅ ਵਿੱਚ, ਬੇਚੈਨ। ਮਾਂ ਦਾ ਦਿਲ ਤਾਂ ਸਦਾ ਬੱਚੇ ਲਈ ਹੀ ਰਹਿੰਦਾ। ਹਰ ਸਵੇਰ ਬੀਬੀ ਹੌਲੀ-ਹੌਲੀ ਤੁਰਦੀ ਗੁਰਦੁਆਰੇ ਪਹੁੰਚਦੀ ਸੀ। ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੀ, ਸ਼ਬਦ ਸੁਣਦੀ ਅਤੇ ਅਰਦਾਸ ਵਿੱਚ ਸਿਰਫ਼ ਇੱਕੋ ਹੀ ਗੱਲ ਕਹਿੰਦੀ, "ਵਾਹਿਗੁਰੂ, ਮੇਰੇ ਗੁਰਪ੍ਰੀਤ ਦਾ ਰਾਹ ਸੌਖਾ ਕਰ ਦਈਂ, ਉਹ ਹਿੰਮਤ ਨਾ ਹਾਰੇ, ਉਸਦੀ ਕਿਸਮਤ ਨੂੰ ਰੋਸ਼ਨ ਕਰ ਦਈਂ।" ਅਰਦਾਸ ਮੁੱਕਦੀ ਸੀ, ਪਰ ਬੀਬੀ ਦੀਆਂ ਅੱਖਾਂ 'ਚ ਹਮੇਸ਼ਾ ਹਲਕਾ ਜਿਹਾ ਪਾਣੀ ਆ ਜਾਂਦਾ ਸੀ। ਅੱਜ ਵੀ ਐਸੀ ਹਾਲਤ ਸੀ। ਗੁਰਦੁਆਰੇ ਤੋਂ ਮੁੜਦਿਆਂ ਸ਼ਾਮ ਦੀ ਧੁੰਦ ਪੈ ਰਹੀ ਸੀ। ਰਾਹ ਚੱਲਦਿਆਂ ਬੀਬੀ ਨੇ ਦੇਖਿਆ ਕਿ ਇੱਕ ਲਗਭਗ 10-11 ਸਾਲ ਦਾ ਬੱਚਾ ਸੜਕ ਦੇ ਕਿਨਾਰੇ ਬੈਠਾ ਰੋ ਰਿਹਾ ਸੀ। ਬੀਬੀ ਉਸਦੇ ਕੋਲ ਜਾ ਕੇ ਬੈਠ ਗਈ। "ਕੀ ਹੋਇਆ ਪੁੱਤ? ਕਿਉਂ ਰੋ ਰਿਹਾ ਹੈ?" ਬੱਚਾ ਅਟਕਦੇ ਗਲੇ ਨਾਲ ਬੋਲਿਆ, "ਮੈਂ ਸਕੂਲ ਨਹੀਂ ਜਾ ਸਕਦਾ ਬੀਬੀ ਜੀ, ਮੇਰੀ ਫੀਸ ਨਹੀਂ ਭਰੀ ਗਈ।" ਬੀਬੀ ਦੀਆਂ ਅੱਖਾਂ ਪੀੜ ਨਾਲ ਭਰ ਗਈਆਂ। ਉਸਨੇ ਆਪਣੀ ਕੋਟੀ ਦੀ ਜੇਬ ਖੰਗਾਲੀ ਤਾਂ ਉਸਦੇ ਕੋਲ ਸਿਰਫ਼ 300 ਰੁਪਏ ਸਨ। ਇਹੀ ਉਸਦੇ ਹਫ਼ਤੇ ਦਾ ਖ਼ਰਚਾ ਸੀ। ਪਰ ਮਾਂ ਦਾ ਦਿਲ ਕਦੇ ਹਿਸਾਬ ਨਹੀਂ ਕਰਦਾ। ਉਸਨੇ ਕਿਹਾ, "ਪੁੱਤ, ਇਹ ਰੱਖ, ਪੜ੍ਹ-ਲਿਖ ਕੇ ਵੱਡਾ ਬੰਦਾ ਬਣ, ਕਦੇ ਕਿਸੇ ਦੀਆਂ ਅੱਖਾਂ 'ਚ ਇਹੋ ਜਿਹੀ ਲਾਚਾਰੀ ਨਾ ਆਉਣ ਦੇਣਾ।" ਬੱਚੇ ਨੇ ਅੱਖਾਂ ਪੂੰਝੀਆਂ, ਮੁਸਕਰਾਇਆ ਤੇ ਬੀਬੀ ਦੇ ਪੈਰ ਛੂਹ ਕੇ ਦੌੜ ਪਿਆ। ਬੀਬੀ ਦੀਆਂ ਅੱਖਾਂ ਚਮਕ ਰਹੀਆਂ ਸਨ। ਉਹ ਜਾਣਦੀ ਸੀ ਕਿ ਉਸਨੇ ਇੱਕ ਮਨੁੱਖ ਨਹੀਂ, ਇੱਕ ਭਵਿੱਖ ਸੰਵਾਰਿਆ ਸੀ। ਉਸ ਰਾਤ ਬੀਬੀ ਨੇ ਅਰਦਾਸ ਕੀਤੀ, "ਵਾਹਿਗੁਰੂ, ਤੁਸੀਂ ਮੇਰਾ ਪੁੱਤਰ ਵੀ ਸੰਵਾਰ ਦੇਣਾ, ਮੇਰੇ ਕੀਤੇ ਭਲੇ ਦਾ ਸਦਕਾ ਉਸ ਦਾ ਰੱਬ ਆ।" 2 ਦਿਨ ਬਾਅਦ ਦੁਪਹਿਰ ਦੇ ਸਮੇਂ ਬੀਬੀ ਦਾ ਫ਼ੋਨ ਵੱਜਿਆ। ਸਕਰੀਨ 'ਤੇ ਲਿਖਿਆ ਸੀ, ਗੁਰਪ੍ਰੀਤ। ਬੀਬੀ ਨੇ ਘਬਰਾਹਟ ਵਿੱਚ ਫ਼ੋਨ ਚੁੱਕਿਆ, "ਹਾਂ ਪੁੱਤ, ਠੀਕ ਐ ਨਾ?" ਉੱਪਰੋਂ ਗੁਰਪ੍ਰੀਤ ਦੀ ਟੁੱਟਦੀ-ਭੁੱਜਦੀ ਪਰ ਖੁਸ਼ੀ ਨਾਲ ਭਰੀ ਆਵਾਜ਼ ਆਈ, "ਮਾਂ, ਅੱਜ ਮੈਨੂੰ ਜੌਬ ਮਿਲ ਗਈ, ਅਜਿਹੀ ਕੰਪਨੀ 'ਚ ਜਿੱਥੇ ਮੈਂ ਕਦੇ ਸੋਚਿਆ ਵੀ ਨਹੀਂ ਸੀ।" ਬੀਬੀ ਨੇ ਹੈਰਾਨੀ ਨਾਲ ਪੁੱਛਿਆ, "ਕਿਵੇਂ? ਇੰਨਾ ਜਲਦੀ?" ਗੁਰਪ੍ਰੀਤ ਨੇ ਕਿਹਾ, "ਮਾਂ, ਮੈਨੂੰ ਇੰਟਰਵਿਊ ਵਾਲੇ ਨੇ ਕਿਹਾ, ਤੁਹਾਡੀ ਨਜ਼ਰ ਵਿੱਚ ਇੱਕ ਇਮਾਨਦਾਰੀ ਹੈ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਸੱਚਾਈ ਹੁੰਦੀ ਹੈ, ਉਹਨਾਂ ਨੂੰ ਅਸੀਂ ਖੋਜਦੇ ਹਾਂ। ਮਾਂ, ਪਤਾ ਨਹੀਂ ਕਿਉਂ, ਪਰ ਲੱਗਦਾ ਏ ਅੱਜ ਤੇਰੀ ਦੁਆ ਬਹੁਤ ਚੜ੍ਹੀ ਹੋਈ ਸੀ।" ਬੀਬੀ ਨੇ ਫ਼ੋਨ ਛਾਤੀ ਨਾਲ ਲਾ ਲਿਆ। ਉਹ ਚੁੱਪ ਸੀ, ਪਰ ਚੁੱਪ ਵਿੱਚ ਅਸੀਸ ਖੁਸ਼ੀ ਦੀ ਸੀ। ਉਹ ਜਾਣਦੀ ਸੀ, ਜਿਸ ਦਿਨ ਕਿਸੇ ਹੋਰ ਦੀ ਮਦਦ ਕੀਤੀ ਜਾਂਦੀ ਹੈ, ਉਸ ਦਿਨ ਰੱਬ ਆਪਣੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਦੁਆ ਕਦੇ ਖਾਲੀ ਨਹੀਂ ਜਾਂਦੀ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਉਸ ਮਦਦ ਦਾ ਰੰਗ ਸਾਡੀ ਆਪਣੀ ਕਿਸਮਤ 'ਚ ਖਿੜਦਾ ਹੈ। ਵਾਹਿਗੁਰੂ ਭਲਾ ਕਰੇ, ਪਰ ਪਹਿਲਾਂ ਬੰਦਾ ਭਲੇ ਕੰਮ ਦੇ ਰਾਹ 'ਤੇ ਤੁਰੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਨਵੀਂ।